ਸਤਿ ਸ਼੍ਰੀ ਅਕਾਲ, pb32 nawanshahr ਦੇਖ ਰਹੇ ਹੋ ਸਾਥੀਓ। ਤਸਵੀਰਾਂ ਤੁਹਾਨੂੰ ਬੁਰਜ ਟਹਿਲਦਾਸ ਤੋਂ ਦਿਖਾ ਰਹੇ ਹਾਂ, ਜਿੱਥੇ ਦੋ ਕੁ ਘੰਟੇ ਪਹਿਲਾਂ ਇੱਕ ਵਿਵਾਦ ਸ਼ੁਰੂ ਹੋਇਆ। ਵਿਵਾਦ ਇਹ ਸੀਗਾ ਕਿ ਜਿਹੜੇ ਕਾਰ ਸੇਵਾ ਵਾਲੇ ਬਾਬਾ ਜੀ ਹੈ, ਉਹਨਾਂ ਨੇ ਆਪਣੇ ਤਰੀਕੇ, ਆਪਣੇ ਤਜਰਬੇ ਨਾਲ ਕਿਹਾ ਕਿ ਪੱਥਰ ਨੂੰ ਕਿਸ ਤਰੀਕੇ ਜਿਹੜਾ ਬੰਨਾਂ ਤੇ ਲਾਉਣਾ ਚਾਹੀਦਾ ਬੰਨਾਂ ਦੀ ਮਜ਼ਬੂਤੀ ਲਈ। ਪਰ ਕਹਿੰਦੇ ਐਸਡੀਓ ਸਾਹਿਬ ਜਿਹੜੇ ਮਾਈਨਿੰਗ ਵਾਲੇ ਆ, ਉਹਨਾਂ ਨੇ ਆਪਣਾ ਕੋਈ ਵੱਖਰਾ ਤਰੀਕਾ ਦੱਸਿਆ, ਜਿਸ ਦੇ ਕਰਕੇ ਉਲਝਣ ਪੈਦਾ ਹੋ ਉਲਝਣ ਵੱਧਦੀ ਹੈ। ਲੇਕਿਨ ਉਸ ਤੋਂ ਬਾਅਦ ਪ੍ਰਸ਼ਾਸਨਿਕ ਅਧਿਕਾਰੀ ਅਤੇ ਕੁਝ ਸਿਆਸਤਦਾਨ ਵਿੱਚ ਪੈ ਕੇ ਜਿਹੜਾ ਮੈਟਰ ਨੂੰ ਸੌਰਟ ਆਊਟ ਕਰਾਉਂਦੇ ਆ। ਔਰ ਹੁਣ ਦੱਸਿਆ ਜਾ ਰਿਹਾ ਕਿ ਜਿਵੇਂ ਐਸਡੀਓ ਮਾਈਨਿੰਗ ਵਾਲੇ ਕਹਿ ਰਹੇ ਆ, ਉਸ ਤਰੀਕੇ ਜਿਹੜਾ ਪੱਥਰ ਉਸ ਨੂੰ ਲਗਾਇਆ ਜਾਵੇਗਾ। ਪਰ ਸਵਾਲ ਇਹ ਹੈ ਕਿ ਪ੍ਰੀਵੈਂਟਿਵ ਮੈਜਰਸ ਕਿਉਂ ਨਹੀਂ ਲਏ ਜਾਂਦੇ? ਜਦੋਂ ਫਲੱਡ ਤੋਂ ਪਹਿਲਾਂ ਦੀ ਸਿਚੁਏਸ਼ਨ ਸੀ, ਉਦੋਂ ਇਹ ਪ੍ਰਸ਼ਾਸਨਿਕ ਅਧਿਕਾਰੀ ਕਿੱਥੇ ਸੀ, ਐਡਮਿਨਿਸਟ੍ਰੇਸ਼ਨ ਕਿੱਥੇ ਸੀ? ਉਦੋਂ ਕਿਉਂ ਨਹੀਂ ਪੱਥਰ ਨੂੰ ਪਹਿਲਾਂ ਹੀ ਲਗਾਇਆ ਗਿਆ? ਚਲੋ ਟੈਕਨੀਕਲ ਟੀਮਸ ਹੁਣ ਲਿਆਂਦੀਆਂ ਗਈਆਂ, ਟੈਕਨੀਕਲ ਟੀਮਸ ਜਿਵੇਂ ਕਹਿਣਗੀਆਂ ਉਸੇ ਤਰੀਕੇ ਜਿਹੜਾ ਕੰਮ ਹੋਵੇਗਾ। ਇੱਥੇ ਵੀ ਬਾਬਾ ਜੀ ਨੇ ਕਿਹਾ ਕਿ ਜਿਵੇਂ ਤੁਹਾਨੂੰ ਚੰਗਾ ਲੱਗਦਾ ਕਰ ਲਓ, ਵਿਵਾਦ ਖਤਮ ਕੀਤਾ। ਲੇਕਿਨ ਸਵਾਲ ਇਹ ਹੈ ਕਿ ਫਲੱਡ ਦੀ ਸਥਿਤੀ ਆਉਣ ਤੋਂ ਪਹਿਲਾਂ ਪਹਿਲਾਂ ਪੱਥਰ ਕਿਉਂ ਨਹੀਂ ਲਗਾਏ ਗਏ? ਮੌਕੇ ਤੇ ਤਸਵੀਰਾਂ ਦਿਖਾਉਂਦੇ ਹਾਂ। ਪਹਿਲਾਂ ਵਿਵਾਦ ਹੋਇਆ, ਪਰ ਹੁਣ ਐਸਡੀਓ ਸਾਹਿਬ ਜਿਵੇਂ ਕਹਿਣਗੇ ਉਸ ਤਰੀਕੇ ਪੱਥਰ ਲਗਾਇਆ ਜਾ ਰਿਹਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਬਾਬਾ ਜੀ ਅ, ਕਾਰ ਸੇਵਾ ਵਾਲੇ ਆਨੰਦਗੜ੍ਹ, ਅ, ਕਿਲ੍ਹਾ ਆਨੰਦਗੜ੍ਹ ਸਾਹਿਬ ਤੋਂ, ਉਹਨਾਂ ਦੀ ਰਹਿਨੁਮਾਈ ਦੇ ਵਿੱਚ ਜੋ ਇੱਥੋਂ ਦੀ ਸੰਗਤਾਂ ਨੇ ਬੇਨਤੀ ਕੀਤੀ ਸੀ ਵੀ ਸਾਡਾ ਜਿਹੜਾ ਬੰਨ੍ਹ ਆ ਉਹ ਟੁੱਟਿਆ ਹੋਇਆ, ਵੀ ਉਹਨੂੰ ਅ, ਠੀਕ ਕੀਤਾ ਜਾਵੇ। ਸੰਗਤਾਂ ਦੀ ਬੇਨਤੀ ਨੂੰ ਪ੍ਰਵਾਨ ਕਰਦੇ ਹੋਏ ਬਾਬਾ ਜੀ ਨੇ ਇਲਾਕੇ ਦੀਆਂ ਸੰਗਤਾਂ ਨੂੰ ਬੇਨਤੀ ਕੀਤੀ। ਸਾਰੀਆਂ ਸੰਗਤਾਂ ਬੜੇ ਬੇਨਤੀ ਦੇ ਮੰਨ ਕੇ ਜੋਸ਼ ਖਰੋਸ਼ ਨਾਲ ਇੱਥੇ ਪਹੁੰਚੀਆਂ ਤੇ ਹੁਣ ਜਿਹੜਾ ਬੰਨ੍ਹ ਆ ਉਹ ਕਾਫੀ ਹੱਦ ਤੱਕ ਜਿਹੜਾ ਆ ਉਹ ਬਣ ਗਿਆ। ਤੇ ਬਾਕੀ ਵੀ ਵ- ਅ, ਸੰਗਤਾਂ ਨੂੰ ਬੇਨਤੀ ਆ ਵੀ ਵੱਧ ਤੋਂ ਵੱਧ ਜਿਹੜੀਆਂ ਸੰਗਤਾਂ ਆ ਉਹ ਟਰਾਲੀਆਂ ਲੈ ਕੇ ਉਹ ਇੱਥੇ ਪਹੁੰਚਣ ਤਾਂ ਕਿ ਬੰਨ੍ਹ ਨੂੰ ਨੇਪਰੇ ਚਾੜ੍ਹਿਆ ਜਾ ਸਕੇ।
ਅ, ਭਾਜੀ ਇੱਕ ਸਵਾਲ ਸੀ, ਜਿਹੜਾ ਥੋੜ੍ਹੀ ਦੇਰ ਪਹਿਲਾਂ, ਯਾਨੀ ਕਿ ਦੋ ਘੰਟੇ ਪਹਿਲਾਂ ਜਿਹੜਾ ਪ੍ਰਸ਼ਾਸਨ ਨਾਲ ਕੋਈ ਮਤਭੇਦ ਹੋ ਗਿਆ ਸੀ, ਉਹਦਾ ਹੁਣ ਭਾਜੀ ਕੀ ਹੋਇਆ, ਸਿੱਟਾ ਨਿਕਲਿਆ ਜੀ?
ਦੇਖੋ, ਜਿਹੜਾ ਪ੍ਰਸ਼ਾਸਨ ਦੇ ਨਾਲ ਕੋਈ ਮਤਭੇਦ ਹੋਇਆ, ਉਹ ਕਈ ਵਾਰ ਟੈਕਨੀਕਲ ਜਿਹੜੀਆਂ ਟੈਕਨੀਕਲ ਕੋਈ ਸੀਗਾ ਇਸ਼ੂ ਬਣਿਆ ਸੀਗਾ, ਉਹ ਪ੍ਰਸ਼ਾਸਨ ਦੇ ਨਾਲ ਅ, ਸਹਿਮਤੀ ਹੋ ਗਈ ਆ, ਸਮਝਾ ਲਿਆ ਗਿਆ ਤੇ ਰਲ ਮਿਲ ਕੇ ਜਿੱਦਾਂ ਪ੍ਰਸ਼ਾਸਨ ਕਹਿ ਰਿਹਾ ਤੇ ਉਹਦੇ ਉਹ ਵੀ ਤੇ ਸੰਤਾਂ ਦੇ ਵੱਲੋਂ ਵੀ ਜੋ ਵੀ ਅ, ਸੇਵਾ ਕਰੀ ਜਾ ਰਹੀ ਸੀਗੀ ਉਹ ਵੀ ਠੀਕ ਸੀਗੀ।
ਜੀ, ਟੈਕਨੀਕਲ ਜੀ। ਜੀ ਜੀ ਜੀ।
ਤੇ ਹੁਣ ਉਹ- ਉਹਨਾਂ ਦੇ ਸੰਗਤਾਂ ਦੇ ਸਹਿਯੋਗ ਦੇ ਨਾਲ ਤੇ ਪ੍ਰਸ਼ਾਸਨ ਦੇ ਅ, ਸਲਾਹ ਦੇ ਨਾਲ ਹੁਣ ਉਸ ਹਿਸਾਬ ਨਾਲ ਬੰਨ ਬੰਨਿਆ ਜਾ ਰਿਹਾ ਦੁਬਾਰਾ।
ਵੱਡੀ ਗਿਣਤੀ ਵਿੱਚ ਟਰਾਲੀਆਂ ਖੜੀਆਂ ਹੋਈਆਂ, ਹੋਰ ਵੀ ਜਿਹੜੇ ਲੋਕ ਦੇਖ ਰਹੇ, ਉਹਨਾਂ ਨੂੰ ਭਾਜੀ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਜੀ? ਜਿਹੜੇ
ਉਹਨਾਂ ਨੂੰ ਬੇਨ ਉਹਨਾਂ ਨੂੰ ਇਹੀ ਬੇਨਤੀ ਕਰਦੇ ਹਾਂ, ਦੇਖੋ ਇਹ ਜਿਹੜਾ ਕੰਮ ਆ ਕਿਸੇ ਦਾ ਆਪਣਾ ਘਰ ਦਾ ਤਾਂ ਕੰਮ ਹੈ ਨਹੀਂਗਾ, ਇਹ ਸਾਰਿਆਂ ਦਾ ਸਾਰਿਆਂ ਦਾ ਸਾਂਝਾ ਕੰਮ ਆ, ਕੋਈ ਕਿਸੇ ਦਾ ਪਰਸਨਲ ਨਹੀਂ।
ਘਰ ਦਾ ਕੰਮ ਨਹੀਂ ਹੈਗਾ, ਸਹੀ ਹੈ।
ਹਾਂ, ਹੋ ਸਕਦਾ ਕੋਈ ਕਿਸੇ ਨੂੰ ਕੋਈ ਬੋਲ ਬੋਲ ਕਿਸੇ ਨੇ ਬੋਲਿਆ ਹੋਵੇ ਵੀ ਸੰਗਤਾਂ ਪਿੱਛੇ ਨਾ ਹਟਣ ਤੇ ਆਪਾਂ ਰਲ ਮਿਲ ਕੇ ਜਿਹੜਾ ਕੰਮ ਨੂੰ ਇਹ ਨੇਪਰੇ ਚਾੜੀਏ। ਸਾਰੇ ਵੱਧ ਤੋਂ ਵੱਧ ਟਰਾਲੀਆਂ ਲੈ ਕੇ ਜਿੱਦਾਂ ਸੰਤ ਮਹਾਂਪੁਰਸ਼ ਕਹਿੰਦੇ ਆ ਉਹਨਾਂ ਦਾ ਹੁਕਮ ਮੰਨ ਕੇ ਤੇ ਆਪਾਂ ਇੱਥੇ ਪਹੁੰਚੀਏ।
ਪਬਲਿਕ ਦੇ ਔਰ ਪ੍ਰਸ਼ਾਸਨ ਦੇ ਵਿੱਚ ਜਿਹੜੇ ਬਾਬਾ ਜੀ ਆਏ ਆ, ਪਹਿਲਾਂ ਉਹਨਾਂ ਦਾ ਮੈਂ ਧੰਨਵਾਦ ਕਰਦਾ ਜਿਹੜੇ ਸੇਵਾ ਕਰਨ ਆਏ ਆ। ਥੋੜ੍ਹੀ ਜਿਹੀ ਮਿਸਅੰਡਰਸਟੈਂਡਿੰਗ ਹੋ ਗਈ ਸੀ ਤੇ ਮੇਰੇ ਧਿਆਨ 'ਚ ਗੱਲ ਲਿਆਂਦੀ ਗਈ, ਮੈਂ ਉਸੇ ਵੇਲੇ ਇੱਥੇ ਪਹੁੰਚਿਆ ਪ੍ਰਸ਼ਾਸਨ ਨੂੰ ਲੈ ਕੇ। ਜੋ ਬਾਬਾ ਜੀ ਦੇ ਸੇਵਾਦਾਰ ਚਾਹੁੰਦੇ ਸੀ ਉਹਦੇ ਮੁਤਾਬਕ ਕੰਮ ਕਰਾਤਾ। ਲੇਕਿਨ ਇੱਕ ਬੇਨਤੀ ਇੱਕ ਇੱਕ ਬੇਨਤੀ ਕੀਤੀ ਆ ਕਿ ਜੇ ਕੋਈ ਇੰਜੀਨੀਅਰਿੰਗ ਬ੍ਰਾਂਚ ਦਾ ਬੰਦਾ, ਜੋ ਕੋਈ ਐਸ ਡੀ ਓ, ਕੋਈ ਐਕਸ਼ਨ ਆਪਣਾ ਢੰਗ ਦੱਸਦਾ ਆ, ਉਹ ਤੁਸੀਂ ਅਪਣਾ ਲਓ, ਕੋਈ ਨਹੀਂ, ਫਰਕ ਨਹੀਂ ਪੈਂਦਾ।
ਹਾਂਜੀ ਹਾਂਜੀ।
ਅਗਲੇ ਨੇ ਵੀ ਕੋਈ ਆਪਣਾ ਦਿਮਾਗ, ਪੜ੍ਹਿਆ ਲਿਖਿਆ ਦਿਮਾਗ ਵਰਤਣਾ। ਉਹ ਬਾਬਾ ਜੀ ਦੇ ਸੇਵਾਦਾਰਾਂ ਦਾ ਮੈਂ ਧੰਨਵਾਦ ਕਰਦਾ, ਉਹਨਾਂ ਨੇ ਪਹਿਲ ਦੇ ਆਧਾਰ 'ਤੇ ਗੱਲ ਮੰਨ ਲਈ, ਸਾਰੀ ਪਬਲਿਕ ਨੇ ਮੰਨ ਲਈ ਔਰ ਜਿੱਦਾਂ ਪਬਲਿਕ ਚਾਹੂਗੀ ਉੱਦਾਂ ਕੰਮ ਹੋਊਗਾ। ਪ੍ਰਸ਼ਾਸਨ ਪੂਰਾ ਸਾਥ ਦਊਗਾ। ਜਿਸ ਚੀਜ਼ ਦੀ ਵੀ ਜ਼ਰੂਰਤ ਹੋਊਗੀ, ਕਿਸੇ ਵੀ ਤਰ੍ਹਾਂ ਦੀ ਜ਼ਰੂਰਤ ਹੋਊਗੀ, ਉਹ ਪ੍ਰਸ਼ਾਸਨ ਇਹਨਾਂ ਨੂੰ ਮੁਹੱਈਆ ਕਰਾਊਗਾ। ਇੱਥੇ ਅਫਸਰ ਸਾਹਿਬਾਨ ਖੜ੍ਹੇ ਰਹੂਗੇ ਨਾਲ। ਬਾਕੀ ਕੰਮ ਪਬਲਿਕ ਨੇ ਕਰਨਾ, ਸੇਵਾਦਾਰ ਕਰ ਰਹੇ ਆ, ਪ੍ਰਸ਼ਾਸਨ ਨਾਲ ਆ। ਔਰ ਮੈਂ ਧੰਨਵਾਦ ਕਰਦਾ ਪ੍ਰਸ਼ਾਸਨ ਦਾ ਵੀ ਜਿਨ੍ਹਾਂ ਨੇ ਸਾਡਾ ਕਹਿਣਾ ਮੰਨ ਕੇ ਦੁਬਾਰਾ ਕੰਮ ਸ਼ੁਰੂ ਕਰਾਇਆ। ਇਹੀ ਮੇਰੀ ਬੇਨਤੀ ਆ। ਮੈਂ ਤੁਹਾਡਾ ਵੀ ਤਾਂ ਹਾਂਜੀ
ਵਿਵਾਦ ਹੋਇਆ ਕਿੱਥੋਂ ਸੀ ਭਾਜੀ? ਕਿੱਥੋਂ ਹੋਇਆ ਸੀ ਵਿਵਾਦ ਜੀ? ਜਿਹੜਾ ਵਿਵਾਦ ਜਿਹੜਾ ਆਪ ਜਿਹੜੇ ਜਿਹੜੀ ਮਤਭੇਦ ਜਿਹੜੇ ਹੋ ਗਏ, ਕਿੱਥੋਂ ਹੋਈ?
ਉਹ ਕਹਿ ਮਤਭੇਦ ਹੋ ਗਏ, ਪੱਥਰ ਪੱਥਰਾਂ ਦਾ ਸਿਸਟਮ ਚਲਾ ਪਾਉਣ ਦਾ ਸੀ, ਉਹ ਕਹਿੰਦੇ ਸੀ ਇੱਦਾਂ ਪਾਓ, ਉਹ ਕਹਿੰਦੇ ਇੱਦਾਂ ਪੈਂਦੇ ਪਏ ਆ। ਕੋਈ ਵੱਡੀ ਗੱਲ ਨਹੀਂ ਸੀ, ਲੇਕਿਨ ਜਦੋਂ ਪਬਲਿਕ ਜ਼ਿਆਦਾ ਇਕੱਠੀ ਹੋ ਜਾਵੇ, ਸਾਰੇ ਪਾਸੇ ਆਵਾਜ਼ਾਂ ਆਉਣ ਲੱਗ ਪੈਣ, ਕਿਤੇ ਨਾ ਕਿਤੇ ਗੱਲ ਵਿਗੜ ਜਾਂਦੀ ਆ। ਪਰ ਉਹ ਹੁਣ ਮੰਨ ਲਈ ਗਈ ਆ, ਦੁਬਾਰਾ ਕੰਮ ਸ਼ੁਰੂ ਹੋ ਗਿਆ ਔਰ ਸਾਰੀਆਂ ਟਰਾਲੀਆਂ ਜਿੰਨੀਆਂ ਆਈਆਂ ਖਾਲੀ ਕਰਾ ਕੇ ਭੇਜਾਂਗੇ।
ਸਹਿਮਤ।
ਕਿ ਜਿਹੜਾ ਪੱਥਰ ਹੈ ਉਹ ਵਿੱਚ ਡਿੱਗੂਗਾ ਜਿੱਥੇ ਕਹਿ ਰਹੇ, ਪਰ ਡਿੱਗੂਗਾ ਉੱਦਾਂ ਜਿੱਦਾਂ ਐਸਡੀਓ ਸਾਹਿਬ ਕਹਿਣਗੇ।
ਉਹਨਾਂ ਦੇ ਟੈਕਨੀਕਲ ਟੈਕਨੀਕਲ ਠੀਕ ਹੈ
ਟੈਕਨੀਕਲ ਟੈਕਨੀਕਲ ਦੇ ਵਿੱਚ ਲੈ ਲਿਆ। ਬਾਕੀ ਦਾ ਜੋ ਵੀ ਫੈਸਲਾ ਹੋਇਆ ਉਸੇ ਉਹ ਤੁਹਾਨੂੰ ਪ੍ਰਧਾਨ ਜੀ ਦੱਸਣਗੇ।
ਜੀ।
ਦੇਖੋ, ਜੋ ਸਵੇਰ ਦੀ ਜਾਂ ਦੋ ਦਿਨਾਂ ਦੀ ਪਹਿਲਾਂ ਦੀ ਕਾਰ ਸੇਵਾ ਚੱਲ ਰਹੀ ਸੀ, ਬਾਬਾ ਸੰਤ ਮਹਾਂਪੁਰਸ਼ਾਂ ਦੇ ਸਤਨਾਮ ਸਿੰਘ ਜੀ ਦੇ ਆਨੰਦਗੜ੍ਹ ਕਿਲੇ ਵਾਲਿਆਂ ਦੇ ਜੋ ਪੈਰੋਕਾਰ ਇੱਥੇ ਲੱਗੇ ਹੋਏ ਸੀ, ਉਹ ਬੜੀ ਜੱਦੋ ਜਹਿਦ ਨਾਲ ਆਪਾਂ ਦੇਖ ਰਹੇ ਹਾਂ ਵੀ ਕਿੱਦਾਂ ਉਹਨਾਂ ਨੇ ਸੰਗਤ ਨੂੰ ਜੋੜਿਆ ਤੇ ਅੱਜ ਟਰਾਲੀਆਂ ਵੀ ਤੁਸੀਂ ਸੌ ਤੋਂ ਪਲੱਸ ਪੱਥਰ ਦੀਆਂ ਭਰੀਆਂ ਆ। ਇਸ ਵਿਸ਼ੇ ਤੇ ਸਵੇਰੇ Nawanshahr ਡਿਸਟ੍ਰਿਕਟ ਦੇ ਡੀਸੀ ਸਾਹਿਬ, ਐਸਐਸਪੀ ਸਾਹਿਬ, ਸਾਰੇ ਅਫਸਰਾਂ ਦੇ ਧਿਆਨ ਹਿੱਤ ਇਹ ਗੱਲ ਲਿਆਂਦੀ ਗਈ ਵੀ ਉੱਥੇ ਅੱਜ ਵੱਡੇ ਪੱਧਰ ਤੇ ਪੱਥਰ ਲਗਾਏ ਜਾਣਗੇ। ਇਸ ਵਿਸ਼ੇ ਤੇ ਮੇਰੀ ਸੰਤ ਸਤਨਾਮ ਸਿੰਘ ਜੀ ਨਾਲ ਵੀ ਗੱਲ ਹੋਈ ਫੋਨ ਤੇ, ਤੇ ਉਸ ਤੋਂ ਬਾਅਦ ਇਸੇ ਸਿਲਸਿਲੇ ਨੂੰ ਹੋਰ ਅੱਗੇ ਵਧਾਉਂਦੇ ਹੋਏ ਅਸੀਂ ਚਾਹੁੰਦੇ ਹਾਂ ਕਿ ਜਿਹੜਾ ਪਾਣੀ ਦਾ ਵਹਾਅ ਆ ਉਹਨੂੰ ਦੋ ਕਿਲੋਮੀਟਰ ਤੋਂ ਡਰੇਨ ਦੇ ਰੂਪ ਦੇ ਕੇ ਇਹਨੂੰ ਪਾਣੀ ਨੂੰ ਅੱਗੇ ਵਧਾਇਆ ਜਾਵੇ। ਪਰ ਇੱਥੋਂ ਸੰਗਤ ਦਾ ਇਹ ਬਾਰ-ਬਾਰ ਫੋਨ ਜਾਣਾ ਵੀ ਸਾਡਾ ਕੰਮ ਰੋਕਿਆ ਗਿਆ, ਤਲਖੀ ਵੀ ਵਧੀ, ਪਰ ਇਹ ਇਸ ਤਰ੍ਹਾਂ ਦੀ ਪੋਜੀਸ਼ਨ ਆਂਦੀ ਕਿਉਂ ਆ? ਅਸੀਂ ਤਾਂ ਇਹ ਪੁੱਛਣਾ, ਸਵਾਲ ਕਰਨਾ ਚਾਹੁੰਦੇ ਹਾਂ ਵੀ ਸਾਨੂੰ ਜੋ ਲੱਗਦਾ ਇਹ ਕੇਵਲ ਤੇ ਕੇਵਲ ਇੱਕ ਕ੍ਰੈਡਿਟ ਵਾਰ ਲੱਗੀ ਉਹ ਆ।
ਸਾਨੂੰ ਅਸੀਂ ਹੱਥ ਜੋੜ ਕੇ ਅਸੀਂ ਸਾਰੇ ਹੀ ਸਿਆਸੀ ਪਾਰਟੀਆਂ ਨੂੰ ਇਹ ਬੇਨਤੀ ਕਰਨੀ ਚਾਹੁੰਦੇ ਹਾਂ ਵੀ ਸਾਨੂੰ ਇਸ ਚੀਜ਼ ਤੋਂ ਬਖਸ਼ਿਆ ਜਾਵੇ। ਆਮ ਲੋਕ ਲੱਗੇ ਹੋ ਆ, ਪ੍ਰਸ਼ਾਸਨ ਲੱਗੇ ਹੋ, ਅਸੀਂ ਸਾਰੇ ਪ੍ਰਸ਼ਾਸਨ ਦਾ ਸਤਿਕਾਰ ਕਰਦੇ ਹਾਂ, ਥੱਲੇ ਦੇ ਅਫਸਰ ਤੋਂ ਲੈ ਕੇ ਡੀਸੀ ਸਾਹਿਬ ਤੱਕ, ਇੱਥੋਂ ਤੱਕ ਕਿ ਜਿਹੜੇ ਚੰਡੀਗੜ੍ਹ ਅਫਸਰ ਸਾਹਿਬਾਨ ਵੀ ਬੈਠੇ ਜਿਨ੍ਹਾਂ ਦੇ ਧਿਆਨ ਹਿੱਤ ਇਹ ਸਾਰਾ ਕੁਝ ਚੱਲ ਰਿਹਾ। ਅਸੀਂ ਇਹ ਵੀ ਅਪੀਲ ਕਰਾਂਗੇ ਵੀ ਠੇਕੇਦਾਰ ਜਿਹੜਾ ਸਰਕਾਰੀ ਜਿਹਨੇ ਠੇਕਾ ਲਿਓ ਆ, ਦੋ ਠੇਕੇਦਾਰਾਂ ਨੇ, ਉਹ ਆਪਣਾ ਮਿੱਟੀ ਦਾ ਕੰਮ ਜਾਰੀ ਰੱਖਣ, ਥੈਲਿਆਂ ਦਾ ਕੰਮ ਜਾਰੀ ਰੱਖਣ ਤੇ ਮਹਾਂਪੁਰਸ਼ਾਂ ਨੇ ਜਿਸ ਤਰ੍ਹਾਂ ਦੀ ਸੇਵਾ ਆਰੰਭੀ ਹੋਈ ਆ ਪੱਥਰਾਂ ਦੀ, ਇਹ ਇੱਕ ਸਹਿਯੋਗ ਹੀ ਆ।
ਜੀ।
ਜੇ ਕੋਈ ਕਮੀ ਆਂਦੀ ਆ ਤਾਂ ਤਾਲਮੇਲ ਕਰ ਲੈਣਾ ਚਾਹੀਦਾ, ਮੀਟਿੰਗ ਕਰ ਲੈਣੀ ਚਾਹੀਦੀ ਆ।
ਬਿਲਕੁਲ ਜੀ, ਬਿਲਕੁਲ ਸਹੀ ਗੱਲ।
ਪਰ ਐਦਾਂ ਕੰਮ ਵਿੱਚ ਰੋਕਣਾ, ਲੋਕਾਂ ਨੂੰ ਇੱਕ ਵਹਿਮ ਭਰ 'ਚ ਪੈਦਾ ਕਰਨਾ ਪਈ ਇੱਥੇ ਆਹ ਨਹੀਂ ਹੋਣਾ, ਇੱਥੇ ਉਹ ਨਹੀਂ ਹੋਣਾ, ਸੋ ਇਹ ਗੱਲਾਂ ਕਿਤੇ ਨਾ ਕਿਤੇ ਇਸ ਗੱਲ ਨੂੰ ਢਾਹ ਲਾਉਂਦੀਆਂ ਕਿ ਲੋਕਾਂ ਨੂੰ ਇੱਥੋਂ ਤੋੜਨ ਦੀ ਕੋਸ਼ਿਸ਼ ਕੀਤੀ ਜਾ ਰਹੀ ਆ। ਜਿਹੜਾ ਕੋਈ ਬੰਦਾ ਸੇਵਾ ਭਾਵਨਾ ਨਾਲ ਆਉਂਦਾ, ਦੇਖੋ ਤੁਸੀਂ ਵੀ ਸਾਰਿਆਂ ਨੇ ਹੁਣ ਤੱਕ ਕਵਰ ਕੀਤਾ, ਸੱਤ ਵੀਕ ਪੁਆਇੰਟ ਆ Nawanshahr ਜ਼ਿਲ੍ਹੇ ਦੇ, ਤੇ ਮੈਨੂੰ ਨਹੀਂ ਲੱਗਦਾ ਕੋਈ ਸੇਵਾ ਤੋਂ ਬਗੈਰ ਕੋਈ ਪੂਰੇ ਆ ਜਾ ਗਿਆ ਹੋਵੇ। ਪ੍ਰਸ਼ਾਸਨ ਇਕੱਲੇ ਨੇ ਮੰਨ ਲਓ ਆਪਣੇ ਤੌਰ ਤੇ ਹੈਂਡਲ, ਲੋਕਾਂ ਦਾ ਹੀ ਸਹਿਯੋਗ ਸੀ ਇਹ। ਆਪਾਂ ਸਿਆਸੀ ਲੋਕ ਵੀ ਇਹ ਗੱਲ ਕਹਿ ਰਹੇ ਆ ਤੇ ਆਪਾਂ ਵੀ ਦੇਖ ਰਹੇ ਆ, ਤੇ ਇਸ ਕਰਕੇ ਮੇਰੀ ਹੱਥ ਜੋੜ ਕੇ ਬੇਨਤੀ ਆ ਸਮੂਹ ਇਲਾਕਾ ਨਿਵਾਸੀਆਂ ਵੱਲੋਂ, ਸੰਤ ਮਹਾਂਪੁਰਸ਼ਾਂ ਦੀ ਪੈਰੋਕਾਰ ਜਿੰਨੇ ਸੰਗਤ ਉਹਨਾਂ ਨਾਲ ਜੁੜੀ ਉਹਨਾਂ ਵੱਲੋਂ ਤੇ ਆਮ ਲੋਕਾਂ ਵੱਲੋਂ, ਇਸ ਇਲਾਕੇ ਦੇ ਲੋਕਾਂ ਵੱਲੋਂ ਵੀ ਇਸ ਕੰਮ ਨੂੰ ਜਾਰੀ ਰੱਖਣ ਦੇ ਵਿੱਚ ਕੋਈ ਅੜਚਣਾ ਨਾ ਪਾਈ ਜਾਣ। ਸਾਡੀ ਇੱਕ ਇੱਕੋ ਹੀ ਅਪੀਲ ਆ ਵੀ ਇਹਨੂੰ ਸੁਚੱਜੇ ਢੰਗ ਨਾਲ ਸਿਰੇ ਲਾਇਆ ਜਾਵੇ। ਬਾਕੀ ਤੁਸੀਂ ਇੱਥੇ ਪਲ ਪਲ ਦੀ ਖਬਰ ਜੋ ਦਿੰਦੇ ਹੋ, ਆਪ ਜੀ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪ੍ਰਧਾਨ ਜੀ, ਇੱਕ ਸਵਾਲ, ਆਉਣ ਵਾਲੇ ਸਮੇਂ 'ਚ ਇਦਾਂ ਦੇ ਵਿਵਾਦ ਕੋਈ ਦੁਬਾਰਾ ਨਾ ਹੋਵੇ, ਉਹਦੇ ਵਾਸਤੇ ਕੋਈ ਗੱਲ ਹੋਈ ਹੈ ਜੀ ਹੁਣ?
ਦੇਖੋ, ਜੇ ਆਉਣ ਵਾਲੇ ਸਮੇਂ 'ਚ ਵਿਵਾਦ ਹੁਣ ਪੈਦਾ ਹੁੰਦਾ ਆ, ਅਸੀਂ ਵੀ ਇਹਨਾਂ ਗੱਲਾਂ ਤੋਂ ਅੱਕ ਚੁੱਕੇ ਆ। ਫਿਰ ਅਸੀਂ ਹੋ ਸਕਦਾ ਇਹ ਜਿਹੜੀ ਜਿਹੜੇ ਲੋਕ ਕੰਮ ਕਰ ਰਹੇ ਆ ਇਹਨਾਂ 'ਚ ਇੱਦਾਂ ਦੀ ਨਿਰਾਸ਼ਤਾ ਜਾਊਗੀ ਭਈ ਇਹ ਇੱਦਾਂ ਨਾ ਹੋਵੇ ਵੀ ਕਿਸੇ ਉਸ ਤਰ੍ਹਾਂ ਦੀ ਫੈਸਲਾ ਲੈ ਸਕਣ ਵੀ ਇੱਥੇ ਜਿੱਦਾਂ ਪਹਿਲਾਂ ਪਿਛਲੇ ਵੇਲਿਆਂ 'ਚ ਹੁੰਦਾ ਰਿਹਾ, ਕਿਸੇ ਲੀਡਰ ਦੇ ਮਗਰ ਪੈ ਗਏ ਜਾਂ ਕੁਛ ਦੂਆ ਹੋ ਗਿਆ, ਉਹਦਾ ਉਹਦਾ ਜ਼ਿੰਮੇਵਾਰ ਫਿਰ ਉਹ ਖੁਦ ਬੰਦਾ ਹੋਊਗਾ ਜੇ ਕੋਈ ਇੱਥੇ ਆਪਣੀ ਇੰਟਰਫੇਅਰਿੰਗ ਦੇ ਨਾਲ ਇਹਨਾਂ ਕੰਮਾਂ ਨੂੰ ਰੋਕਦਾ ਆ। ਤੇ ਮੇਰੀ ਹੱਥ ਜੋੜ ਕੇ ਅਪੀਲ ਆ ਫਿਰ ਵੀ ਵਾਰ-ਵਾਰ ਵੀ ਇਹ ਸਾਰੇ ਲੋਕਾਂ ਦਾ ਕੰਮ ਆ, ਇਹ ਕੋਈ ਇੱਕ ਬੰਦੇ ਦਾ ਕੰਮ ਨਹੀਂ। ਅਸੀਂ ਸਰਕਾਰ ਦਾ ਸਹਿਯੋਗ ਕਰ ਰਹੇ ਆ। ਅਸੀਂ ਇਹ ਗੱਲ ਮੰਤਰੀਆਂ ਤੱਕ ਵੀ ਪਹੁੰਚਾਈ ਓ ਆ, ਪੰਜਾਬ ਸਰਕਾਰ, ਇੱਥੋਂ ਤੱਕ ਕਿ ਸੈਂਟਰ ਸਰਕਾਰ ਤੱਕ ਵੀ ਅਸੀਂ ਇਹ ਗੱਲ ਪਹੁੰਚਾਈ ਓ ਆ ਵੀ ਸਾਡੇ ਇਸ ਬੰਨ੍ਹ ਨੂੰ ਪੱਥਰ ਲਾ ਕੇ ਜਿੰਨਾ ਵੀ ਢਾਹ ਲੱਗੀ ਓ ਆ ਦੋ ਤੋਂ ਢਾਈ ਕਿਲੋਮੀਟਰ ਦੀ, ਇਹਨੂੰ ਬਰਸਾਤ ਤੋਂ ਬਾਅਦ ਪੱਕਾ ਪੱਥਰ ਲਾ ਕੇ ਪੱਕਾ ਜਾਲ ਬੰਨ੍ਹ ਕੇ ਪੂਰਾ ਕੰਪਲੀਟ ਕੀਤਾ ਜਾਵੇ।